ਹੁਣ ਤੁਸੀਂ ਦੱਸਿਓ ਕਿ ਸਿਸਟਮ ਸੁਧਰ ਰਿਹਾ ਹੈ ਕਿ ਸਿਸਟਮ ਗਰਕ ਰਿਹਾ ਹੈ? ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਤੇ ਗੱਲ ਕਰਨ ਲੱਗੇ ਹਾਂ। ਤਿੰਨ ਵੱਡੀਆਂ ਕਾਰਵਾਈਆਂ ਹੋਈਆਂ ਨੇ, ਤਿੰਨ ਵੱਡੇ ਐਕਸ਼ਨ ਹੋਏ ਨੇ। ਤੇ ਪਹਿਲੀ ਖਬਰ ਹੈ ਕਿ ਤਿੰਨ ਇੰਸਪੈਕਟਰਾਂ ਸਮੇਤ ਚਾਰ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ। ਦੂਜੀ ਖਬਰ ਹੈ ਕਿ ਇੱਕ ਥਾਣੇਦਾਰ ਸਮੇਤ ਚਾਰ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ। ਤੇ ਤੀਜੀ ਖਬਰ ਹੈ, ਇੱਕ ਤਹਿਸੀਲਦਾਰ ਨੂੰ ਪੰਜਾਬ ਦੇ ਵਿੱਚ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਹੁਣ ਤਿੰਨੇ ਖਬਰਾਂ ਮੈਂ ਤੁਹਾਨੂੰ ਦੱਸਦਾ, ਸੁਣ ਕੇ ਤੁਸੀਂ ਦੱਸਿਓ ਬਈ ਇਹ ਭ੍ਰਿਸ਼ਟਾਚਾਰ ਵਧਣ ਦੇ ਸੰਕੇਤ ਨੇ ਕਿ ਘਟਣ ਦੇ ਸੰਕੇਤ ਨੇ। ਪਹਿਲਾਂ ਤਾਂ ਪੰਜਾਬ ਦੇ ਆਬਕਾਰੀ ਵਿਭਾਗ ਤੋਂ ਖਬਰ ਆਈ ਹੈ ਕਿ ਤਿੰਨ ਆਬਕਾਰੀ ਇੰਸਪੈਕਟਰਾਂ ਸਮੇਤ ਟੋਟਲ ਚਾਰ ਮੁਲਾਜ਼ਮਾਂ ਨੂੰ ਇਸ ਕਰਕੇ ਮੁਅੱਤਲ ਕੀਤਾ ਗਿਆ, ਕੰਮ ਤੋਂ ਉਹਨਾਂ ਨੂੰ ਰੋਕਿਆ ਗਿਆ, ਕਿਉਂਕਿ ਉਹ ਕੁਤਾਹੀ ਕਰ ਰਹੇ ਸੀ, ਗੜਬੜ ਕਰ ਰਹੇ ਸੀ ਔਰ ਉਹ ਆਪਣੀ ਡਿਊਟੀ 'ਚ ਅਣਗਹਿਲੀ ਕਰ ਰਹੇ ਸੀ। ਹੁਣ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਐਕਸ਼ਨ ਕਰ ਰਹੇ ਹਾਂ ਤੇ ਇਹਨਾਂ ਐਕਸ਼ਨਾਂ ਨਾਲ ਬਹੁਤ ਵੱਡਾ ਸੁਧਾਰ ਹੋ ਰਿਹਾ ਹੈ। ਤੁਸੀਂ ਕੀ ਕਹੋਗੇ? ਹੁਣ ਦੂਜੀ ਖਬਰ ਪੰਜਾਬ ਦੇ ਸੰਗਰੂਰ ਤੋਂ ਹੈ। ਉੱਥੇ ਇੱਕ ਤਹਿਸੀਲਦਾਰ ਨੂੰ 30,000 ਰੁਪਏ ਰਿਸ਼ਵਤ ਲੈਂਦਿਆਂ ਅੱਜ ਗ੍ਰਿਫਤਾਰ ਕੀਤਾ ਗਿਆ। ਖਬਰਾਂ 'ਚ ਆ ਰਿਹਾ ਤਹਿਸੀਲਦਾਰ ਦਾ ਨਾਮ ਜਗਤਾਰ ਸਿੰਘ ਹੈ ਤੇ ਉਸ ਨੂੰ 30,000 ਰੁਪਏ ਰਿਸ਼ਵਤ ਲੈਂਦੇ ਗ੍ਰਿਫਤਾਰ ਕਰਨ ਦੀ ਖਬਰ ਆਈ ਹੈ। ਹੁਣ ਤੁਸੀਂ ਦੱਸਿਓ, ਰਿਸ਼ਵਤ ਘਟ ਰਹੀ ਹੈ ਕਿ ਵੱਧ ਰਹੀ ਹੈ? ਤੇ ਤੀਜੀ ਖਬਰ ਜਿਹੜੀ ਆ, ਉਹ ਵੀ ਇਹ ਹੈ ਕਿ ਇੱਕ ਥਾਣੇਦਾਰ ਤੇ ਚਾਰ ਪੁਲਿਸ ਮੁਲਾਜ਼ਮ ਇਸ ਕਰਕੇ ਸਸਪੈਂਡ ਕੀਤੇ ਗਏ ਕਿ ਉਹਨਾਂ ਨੇ ਇੱਕ ਵਿਧਾਇਕ ਦੇ ਕਾਫਲੇ ਦੇ ਵਿੱਚ ਟੱਕਰ ਮਾਰੀ ਹੈ। ਹੁਣ ਚਾਰਾਂ ਖਬਰਾਂ ਦਾ ਪੂਰਾ ਵਿਸਥਾਰ ਤੁਹਾਨੂੰ ਦੱਸ ਦਿੰਨੇ ਆ ਤੇ ਆਪਾਂ ਜੜ੍ਹ ਤੱਕ ਵੀ ਗੱਲ ਕਰਨੀ ਹੈ, ਅਸਲ ਕਾਰਨ ਕੀ ਨੇ ਤੇ ਇਹਨਾਂ ਚੀਜ਼ਾਂ ਦਾ ਨਤੀਜਾ ਕੀ ਹੈ। ਦੇਖੋ ਜੀ, ਜਿਹੜਾ ਵਿਧਾਇਕ ਦੀ ਗੱਡੀ 'ਚ ਟੱਕਰ ਮਾਰਨ ਵਾਲੀ ਖਬਰ ਹੈ, ਇਹ ਹਰਿਆਣਾ ਦੇ ਗੁੜਗਾਉਂ ਦੀ ਹੈ, ਗੁਰੂਗ੍ਰਾਮ ਅੱਜ ਕੱਲ੍ਹ ਕਹਿੰਦੇ ਨੇ, ਜਿੱਥੇ ਵਿਧਾਇਕ ਦਾ ਕਾਫਲਾ ਜਾ ਰਿਹਾ ਸੀ ਤੇ ਕਹਿੰਦੇ ਅਣਗਹਿਲੀ ਕਰਕੇ ਤੇ ਪੁਲਿਸ ਦੇ ਇੱਕ ਏਐਸਆਈ ਨੇ ਉਹਨਾਂ ਦੇ ਕਾਫਲੇ ਦੀ ਗੱਡੀ 'ਚ ਟੱਕਰ ਮਾਰ ਦਿੱਤੀ, ਗੱਡੀ ਮਾਰ ਦਿੱਤੀ। ਤੇ ਫਿਰ ਹੁਣ ਉਹਨਾਂ ਉਸ ਏਐਸਆਈ ਥਾਣੇਦਾਰ ਸਮੇਤ ਤਿੰਨ ਚਾਰ ਹੋਰ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਹੈ ਅਹੁਦੇ ਤੋਂ। ਹੁਣ ਆਪਾਂ ਗੱਲ ਕਰਨੀ ਹੈ ਕਿ ਜਿਹੜਾ ਪੰਜਾਬ 'ਚ ਰੋਜ਼ਾਨਾ ਹੀ ਰਿਸ਼ਵਤ ਲੈਣ ਕਰਕੇ ਸਸਪੈਂਸ਼ਨ ਹੋ ਰਹੀਆਂ, ਮੁਅੱਤਲੀਆਂ ਕੀਤੀਆਂ ਜਾ ਰਹੀਆਂ ਨੇ, ਰੋਜ਼ਾਨਾ ਖਬਰਾਂ ਆਉਂਦੀਆਂ ਨੇ ਕਿ ਫਲਾਣੀ ਥਾਂ ਤੇ ਰਿਸ਼ਵਤ ਲਈ ਤੇ ਫੜਿਆ ਗਿਆ, ਫਲਾਣੀ ਥਾਂ ਤੇ ਰਿਸ਼ਵਤ ਲਈ ਤੇ ਫੜਿਆ ਗਿਆ।
ਕੀ ਇਹ ਰਿਸ਼ਵਤ ਘਟਣ ਦੇ ਸੰਕੇਤ ਨੇ ਕਿ ਵਧਣ ਦੇ? ਪੰਜਾਬ ਸਰਕਾਰ ਤਾਂ ਕਹਿੰਦੀ ਹੈ ਵੀ ਰਿਸ਼ਵਤ ਘਟ ਰਹੀ ਹੈ ਤੇ ਬੜਾ ਸਾਫ਼ ਸੁਥਰਾ ਅਸੀਂ ਪ੍ਰਬੰਧ ਦੇ ਰਹੇ ਹਾਂ, ਪਰ ਦੂਜੇ ਪਾਸੇ ਜਿਹੜੇ ਆ ਫੜੇ ਜਾ ਰਹੇ ਨੇ ਸ਼ਰੇਆਮ ਰਿਸ਼ਵਤ ਮੰਗਦੇ ਆ, ਇਹ ਫਿਰ ਕਿਹਦੀ ਨਿਸ਼ਾਨੀ ਹੈ? ਰਿਸ਼ਵਤ ਘਟਣ ਦੀ ਕਿ ਵਧਣ ਦੀ? ਫੜੇ ਕਿੰਨੇ ਜਾਂਦੇ ਨੇ? ਕੀ ਸਾਰੇ ਰਿਸ਼ਵਤ ਮੰਗਣ ਵਾਲੇ ਤੇ ਲੈਣ ਵਾਲੇ ਫੜੇ ਜਾ ਰਹੇ ਨੇ? ਮੈਨੂੰ ਲੱਗਦਾ ਹੈ ਕਾਰਵਾਈਆਂ ਆਟੇ 'ਚ ਲੂਣ ਬਰਾਬਰ ਨੇ। ਜੇ ਇੱਕ ਦਿਨ ਦੇ ਵਿੱਚ 10,000 ਥਾਵਾਂ ਦੇ ਉੱਪਰ ਰਿਸ਼ਵਤ ਲਈ ਜਾਂਦੀ ਹੈ ਤਾਂ ਉਹਦੇ ਚੋਂ ਇੱਕ ਜਾਂ ਦੋ ਕੇਸ ਫੜੇ ਜਾਂਦੇ ਨੇ। ਮੈਨੂੰ ਇਹ ਲੱਗਦਾ ਬਾਕੀ ਰਿਸ਼ਵਤ ਲੈਣ 'ਚ ਕਾਮਯਾਬ ਹੋ ਜਾਂਦੇ ਹੋਣਗੇ, ਕਿਉਂਕਿ ਜਦੋਂ ਦਫ਼ਤਰਾਂ ਦੇ ਨਾਲ ਸਾਡਾ ਨਿੱਜੀ ਵਾਹ ਪੈਂਦਾ ਤੇ ਜਾਂ ਆਮ ਪਬਲਿਕ ਜਿਹੜੀ ਥਾਣਿਆਂ 'ਚ, ਤਹਿਸੀਲਦਾਰਾਂ ਕੋਲ, ਪਟਵਾਰੀਆਂ ਕੋਲ, ਹੋਰ ਮਹਿਕਮਿਆਂ ਦੇ ਵਿੱਚ ਜਾਂਦੀ ਹੈ, ਤਾਂ ਜਿਹੜੀ ਜਾਣਕਾਰੀ ਉਹ ਫੀਡਬੈਕ ਹੈ, ਉਹ ਤਾਂ ਇਹ ਦੱਸਦੇ ਆ ਸਾਰੇ ਵੀ ਭਾਈ ਕੋਈ ਰਿਸ਼ਵਤ ਬਿਨਾਂ ਕੰਮ ਹੁੰਦਾ ਨਹੀਂ, ਤੇ ਅਗਲੇ ਹੁਣ ਰੇਟ ਵੀ ਵੱਧ ਮੁਕਾਉਂਦੇ ਆ, ਕਹਿੰਦੇ ਵੀ ਭਾਈ ਕਿਹੜੇ ਵੇਲੇ ਫੜੇ ਜਾਣਾ ਪਤਾ ਨਹੀਂਗਾ। ਹੁਣ ਰਿਸ਼ਵਤਖੋਰੀ ਦੀ ਜੜ੍ਹ ਕਿੱਥੇ ਹੈ? ਕੀ ਇਹ ਹੇਠਲੇ ਮੁਲਾਜ਼ਮ, ਹੇਠਲੇ ਕਰਮਚਾਰੀ, ਇਹਨਾਂ ਨੂੰ ਫੜਨਾ, ਇਹਨਾਂ ਤੇ ਕਾਰਵਾਈ ਕਰਨੀ, ਕੀ ਐਵੇਂ ਰਿਸ਼ਵਤ ਖਤਮ ਹੋ ਜਾਏਗੀ? ਕੀ ਇਹੀ ਜ਼ਿੰਮੇਵਾਰ ਨੇ? ਮੇਰਾ ਮੰਨਣਾ ਹੈ ਕਿ ਨਹੀਂ, ਬਿਲਕੁਲ ਗਲਤ, ਇਹ ਨਹੀਂ ਗੇ ਜ਼ਿੰਮੇਵਾਰ। ਰਿਸ਼ਵਤਖੋਰੀ ਦਾ ਜ਼ਿੰਮੇਵਾਰ ਉਹ ਸਿਸਟਮ ਹੈ ਜਿਹਨੇ ਇਸ ਤਰ੍ਹਾਂ ਦੇ ਗਲਤ ਨਿਯਮ ਬਣਾਏ ਨੇ ਜਿਨ੍ਹਾਂ ਦੇ ਵਿੱਚ ਰਿਸ਼ਵਤਖੋਰੀ ਹੁੰਦੀ ਹੈ, ਚੱਲਦੀ ਹੈ। ਦੇਖੋ, ਰਿਸ਼ਵਤਖੋਰੀ ਕਿੱਥੋਂ ਸ਼ੁਰੂ ਹੁੰਦੀ ਹੈ? ਰਿਸ਼ਵਤਖੋਰੀ ਉੱਪਰ ਤੋਂ ਸ਼ੁਰੂ ਹੁੰਦੀ ਹੈ। ਇੱਥੇ ਪੂੰਜੀਵਾਦੀ ਸਿਸਟਮ ਹੈ ਤੇ ਪੂੰਜੀਵਾਦੀ ਸਿਸਟਮ ਦੇ ਵਿੱਚ ਮੁਨਾਫਾਖੋਰੀ ਦੇ ਜਿਹੜੇ ਨਿਯਮ ਨੇ ਉਹ ਹੀ ਰਿਸ਼ਵਤਖੋਰੀ ਲਈ ਜ਼ਿੰਮੇਵਾਰ ਨੇ। ਜਿਵੇਂ ਟੈਂਕੀਆਂ ਤੋਂ ਪਾਣੀ ਟੂਟੀਆਂ ਵੱਲ ਆਉਂਦਾ ਹੈ, ਇਸੇ ਤਰ੍ਹਾਂ ਰਿਸ਼ਵਤਖੋਰੀ ਦਾ ਕੰਮ ਉੱਪਰੋਂ ਥੱਲੇ ਨੂੰ ਆਉਂਦਾ ਹੈ। ਜਦੋਂ ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਦਾ ਮੁੱਢ ਬੱਝਦਾ ਹੈ, ਤਾਂ ਉਦੋਂ ਕਿਵੇਂ ਬੱਝਦਾ ਹੈ, ਕਿਵੇਂ ਬਣਦੀਆਂ ਨੇ ਸਰਕਾਰਾਂ? ਉਦੋਂ ਵੋਟਾਂ ਦੇ ਵਿੱਚ ਜਿੱਦਾਂ ਦੇ ਲੱਛਣ ਕੀਤੇ ਜਾਂਦੇ ਆ ਸਰਕਾਰਾਂ ਬਣਾਉਣ ਲਈ, ਕੀ ਉਹ ਰਿਸ਼ਵਤਖੋਰੀ ਰੋਕਣ ਵਾਲੇ ਹੁੰਦੇ ਨੇ? ਵੋਟਾਂ 'ਚ ਸ਼ਰਾਬਾਂ ਵੰਡੀਆਂ ਜਾਂਦੀਆਂ, ਨਸ਼ੇ ਵੰਡੇ ਜਾਂਦੇ, ਪੈਸਾ ਵੰਡਿਆ ਜਾਂਦਾ, ਲੋਕਾਂ ਨੂੰ ਝੂਠੇ ਲਾਰੇ, ਝੂਠੇ ਦਾਅਵੇ, ਝੂਠੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ। ਤਾਂ ਕੀ ਇਹ ਸਭ ਕੁਝ ਰਿਸ਼ਵਤਖੋਰੀ ਰੋਕਣ ਵਾਲਾ ਹੈ? ਤੁਹਾਨੂੰ ਕੀ ਲੱਗਦਾ ਹੈ, ਫਿਰ ਹੁਣ ਰੁਕ ਜੂਗੀ? ਦੇਖੋ, ਮੈਨੂੰ ਐ ਲੱਗਦਾ ਜਿਹੜੇ ਹੇਠਲੇ ਕਰਮਚਾਰੀ ਫੜੇ ਜਾ ਰਹੇ ਨੇ, ਕੀ ਉਹਨਾਂ ਨੂੰ ਫੜ ਕੇ ਰਿਸ਼ਵਤਖੋਰੀ ਰੋਕੀ ਜਾ ਸਕਦੀ ਹੈ? ਜਦੋਂ ਹੇਠਲੇ ਕਰਮਚਾਰੀਆਂ ਤੇ ਅਫਸਰਾਂ ਨੂੰ ਸਭ ਪਤਾ ਹੈ ਵੀ ਸਰਕਾਰਾਂ ਬਣਾਉਣ ਲੱਗਿਆਂ ਕਿਹੜੇ ਤਰੀਕੇ ਵਰਤੇ ਗਏ, ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਹੋਵੇ ਕਿ ਸਰਕਾਰਾਂ ਤਾਂ ਆਪ ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਤੋਂ ਹਜ਼ਾਰਾਂ ਕਰੋੜ ਚੋਣ ਫੰਡ ਲੈਂਦੀਆਂ ਨੇ, ਤਾਂ ਫਿਰ ਉਹ ਕਿਵੇਂ ਰਿਸ਼ਵਤਖੋਰੀ ਛੱਡਣਗੇ? ਪਿਛਲੇ ਦਿਨੀ ਅੰਕੜਾ ਆਇਆ ਅੰਕੜਾ ਤੁਸੀਂ ਸੁਣਿਆ, ਆ ਹਫਤਾ ਪਹਿਲਾਂ ਦੀ ਗੱਲ ਹੈ ਕਿ ਇਹਨਾਂ ਰਾਜਨੀਤਿਕ ਪਾਰਟੀਆਂ ਨੇ ਜਿਹੜੇ ਵੱਡੇ ਕਾਰਪੋਰੇਟ ਕੰਪਨੀਆਂ ਵਾਲੇ ਘਰਾਣੇ ਨੇ, ਉਹਨਾਂ ਤੋਂ 3811 ਕਰੋੜ ਰੁਪਈਆ ਚੋਣ ਫੰਡ ਲਿਆ, ਚੋਣਾਂ ਲੜਨ ਲਈ ਫੰਡ। ਇੰਨਾ ਫੰਡ ਉਹ ਦਿੰਦੇ ਕਿਉਂ ਨੇ ਤੇ ਇਹ ਪਾਰਟੀਆਂ ਲੈਂਦੀਆਂ ਕਿਉਂ ਨੇ? ਇਹ ਇੱਕ ਵੱਡਾ ਸਵਾਲ ਹੈ। ਉਹ ਦਿੰਦੇ ਇਸ ਕਰਕੇ ਨੇ ਤਾਂ ਕਿ ਉਹ ਬਾਅਦ ਚ ਸਰਕਾਰ ਦੇ ਰਾਹੀਂ ਆਪਦੀ ਮਨਮਰਜ਼ੀ ਦੇ ਕੰਮ ਕਰਾ ਸਕਣ, ਤੇ ਇਹ ਪਾਰਟੀਆਂ ਲੈਂਦੀਆਂ ਤਾਂ ਨੇ ਕਿਉਂਕਿ ਇਹਨਾਂ ਨੇ ਵੋਟਾਂ ਦੇ ਦਿਨਾਂ ਦੇ ਵਿੱਚ ਸੈਂਕੜੇ ਹਜ਼ਾਰਾਂ ਕਰੋੜ ਰੁਪਈਏ ਦੇ ਨਾਲ ਵੋਟਾਂ ਨੂੰ ਪ੍ਰਭਾਵਿਤ ਕਰਨਾ ਹੁੰਦਾ। ਇਸ ਕਰਕੇ ਇਹ ਸਭ ਕੁਝ ਹੁੰਦਾ ਹੈ। ਤੇ ਇਸ ਸਭ ਕੁਝ ਦੇ ਦਰਮਿਆਨ ਫਿਰ ਭ੍ਰਿਸ਼ਟਾਚਾਰ ਰੁਕ ਕਿਵੇਂ ਸਕਦਾ? ਪਾਰਟੀਆਂ, ਜਦ ਸਰਕਾਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ ਤਾਂ ਉਹ ਕੰਮ ਕਿਹਦੇ ਲਈ ਕਰਦੀ ਹੈ? ਸਪਸ਼ਟ ਨਜ਼ਰ ਆਉਂਦਾ ਹੁੰਦਾ ਵੀ ਪਾਰਟੀਆਂ ਵੱਡੀਆਂ ਕੰਪਨੀਆਂ ਲਈ ਕੰਮ ਕਰ ਰਹੀਆਂ, ਉਹਨਾਂ ਦੇ ਪੱਖ 'ਚ ਨੀਤੀਆਂ ਬਣਦੀਆਂ, ਉਹਨਾਂ ਦੇ ਪੱਖ 'ਚ ਕਾਨੂੰਨ ਬਣਦੇ ਨੇ। ਪਬਲਿਕ ਸੈਕਟਰ ਨੂੰ ਤਬਾਹ ਕੀਤਾ ਜਾ ਰਿਹਾ ਔਰ ਪ੍ਰਾਈਵੇਟ ਸੈਕਟਰ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ। ਕਿਉਂ? ਕਿਉਂਕਿ ਇਹ ਕੰਮ ਕਾਰਪੋਰੇਟ ਘਰਾਣੇ ਤੇ ਕੰਪਨੀਆਂ ਚਾਹੁੰਦੀਆਂ ਨੇ। ਉਹ ਕਹਿੰਦੇ ਨੇ ਸਾਨੂੰ ਸਰਮਾਇਆ ਲਾਉਣ ਲਈ ਖੇਤਰ ਚਾਹੀਦੇ ਨੇ, ਤੁਸੀਂ ਦਿਓ। ਹੁਣ ਤੁਸੀਂ ਕਹੋਗੇ ਵੀ ਗੱਲ ਤਾਂ ਤਹਿਸੀਲਦਾਰ ਦੀ ਰਿਸ਼ਵਤ ਲੈਣ ਬਾਰੇ ਸੀ, ਤਾਂ ਤਹਿਸੀਲਦਾਰ ਤੋਂ ਗੱਲ ਕਿੱਧਰ ਨੂੰ ਚਲੀ ਗਈ? ਪਿਆਰਿਓ, ਗੱਲ ਤਹਿਸੀਲਦਾਰ ਦੀ ਨਹੀਂ, ਤਹਿਸੀਲਦਾਰ ਹੇਠਲੇ ਪੌਡੇ ਵਾਲੇ ਵਿਅਕਤੀ ਨੇ, ਸਿਸਟਮ ਹੋਰ ਹੈ, ਉਹ ਉੱਪਰੋਂ ਸ਼ੁਰੂ ਹੁੰਦਾ ਹੈ। ਤਹਿਸੀਲਦਾਰ ਦੀ ਕੀ ਮਜਾਲ ਸੀ ਉਹ ਰਿਸ਼ਵਤ ਲੈ ਜਾਂਦਾ, ਕਿਸੇ ਪਟਵਾਰੀ ਦੀ ਕੀ ਮਜਾਲ ਹੈ ਉਹ ਰਿਸ਼ਵਤ ਲੈ ਲਵੇ, ਜੇ ਉਹਨਾਂ ਨੂੰ ਪਤਾ ਹੋਵੇ ਉੱਪਰ ਤੱਕ ਕੁਛ ਨਹੀਂ ਲਿਆ ਜਾਂਦਾ। ਇੱਥੇ ਰਿਸ਼ਵਤਖੋਰੀ ਦੇ ਸੱਚੀ ਸਾਰੇ ਖਿਲਾਫ ਨੇ, ਫਿਰ ਉਹ ਕਿਵੇਂ ਲੈਣਗੇ? ਦੇਖੋ, ਪਟਵਾਰੀ, ਤਹਿਸੀਲਦਾਰ, ASI ਰਿਸ਼ਵਤ ਲੈਂਦੇ ਜੇ ਫੜੇ ਜਾਂਦੇ ਨੇ, this is part of system. ਇਹ ਪਾਰਟ ਆਫ ਸਿਸਟਮ ਹੈ, ਉਹ ਸਿਸਟਮ ਤੋਂ ਵੱਖਰੇ ਨਹੀਂ ਗੇ। ਇੱਥੇ ਤੁਸੀਂ ਵੇਖੋ, ਜਿਹੜੇ MLA ਬਣੇ ਨੇ, MP ਬਣੇ ਨੇ, ਮੰਤਰੀ ਬਣੇ ਨੇ, ਉਹਨਾਂ ਦੀਆਂ ਜਾਇਦਾਦਾਂ ਜਿੰਨੀਆਂ ਬਣਨ ਤੋਂ ਪਹਿਲਾਂ ਸੀ, 5 ਸਾਲ ਦੇ ਬਾਅਦ ਹੀ ਉਹਨਾਂ ਦੀਆਂ ਜਾਇਦਾਦਾਂ 100-100 ਗੁਣਾ ਕਿਵੇਂ ਵੱਧ ਜਾਂਦੀਆਂ? ਜਿਹੜੇ MLA ਜਦੋਂ ਪਹਿਲੀ ਵਾਰ ਬਣੇ ਜਿਹੋ ਜਿਹੇ ਮਕਾਨ 'ਚੋਂ ਰਹਿੰਦੇ ਸੀ, ਤੇ MLA ਬਣਨ ਤੋਂ ਬਾਅਦ ਉਹਨਾਂ ਦੇ ਏਡੇ ਏਡੇ ਬੰਗਲੇ ਕਿਵੇਂ ਬਣ ਜਾਂਦੇ ਨੇ, ਐਡੀਆਂ ਮਹਿੰਗੀਆਂ ਗੱਡੀਆਂ ਦੇ ਇੰਨੇ ਮਹਿੰਗੇ ਖਰਚੇ ਤੇ ਆਪਦਾ ਤਾਮ ਝਾਮ ਦੇ ਖਰਚੇ ਉਹ ਕਿਵੇਂ ਪੈਦਾ ਕਰਦੇ ਨੇ?
ਇਹ ਗੱਲਾਂ ਸਮਝਣੀਆਂ ਪੈਣਗੀਆਂ ਤੇ ਸੋਚਣੀਆਂ ਪੈਣਗੀਆਂ, ਵਰਨਾ ਅਸੀਂ ਜੇ ਜੜ੍ਹ ਤੱਕ ਨਾ ਪਹੁੰਚੇ ਤਾਂ ਚੀਕਦੇ ਰਹੀਏ, ਚਿੱਲਾਉਂਦੇ ਰਹੀਏ, ਉਹਦਾ ਫਾਇਦਾ ਕੋਈ ਨਹੀਂਗਾ। ਤੁਸੀਂ ਵੀ ਆਖੀ ਜਾਓ ਗਲਤ ਹੈ ਜੀ, ਗਲਤ ਹੈ, ਮੈਂ ਵੀ ਕਹੀ ਜਾਂਦਾ ਗਲਤ ਹੈ ਜੀ, ਗਲਤ ਹੈ, ਪਰ ਗਲਤ ਕੀ ਹੈ ਤੇ ਠੀਕ ਕੀ ਹੈ, ਇਹਦਾ ਨਿਰਣਾ ਤਾਂ ਹੀ ਹੋ ਸਕਦਾ ਜੇਕਰ ਅਸੀਂ ਹਰ ਗੱਲ ਦੀ ਤਹਿ ਤੱਕ ਜਾਈਏ। ਸੋ ਇਸ ਸਿਸਟਮ ਦੇ ਵਿੱਚ ਜਿਹੜਾ ਮੁਨਾਫਾਖੋਰ ਆਪਣੀਆਂ ਮਨਮਰਜ਼ੀਆਂ ਨਾਲ ਸਭ ਕੁਝ ਕਰ ਰਹੇ ਨੇ, ਉਹ ਹੀ ਰਿਸ਼ਵਤਖੋਰੀ ਦੀ ਅਸਲ ਜੜ੍ਹ ਹੈ। ਤੁਸੀਂ ਇੱਕ ਚੀਜ਼ ਦੇਖੋ, ਇਸ ਪੂੰਜੀਵਾਦੀ ਸਿਸਟਮ 'ਚ ਫੈਕਟਰੀ ਮਾਲਕ ਕਾਰਪੋਰੇਟਾਂ ਨੂੰ ਬਿਲਕੁਲ ਖੁੱਲ੍ਹੇ ਛੱਡਿਆ ਹੋਇਆ। ਉਹ ਜਿਹੜੀ ਚੀਜ਼ ਬਣਾਉਂਦੇ ਨੇ, ਉਹਦਾ ਰੇਟ ਉਹਨਾਂ ਦੀ ਮਰਜ਼ੀ ਤੇ ਆ। ਮੰਨ ਲਓ ਉਹਨਾਂ ਨੇ 1 ਜਾਂ 2 ਰੁਪਏ 'ਚ ਕੋਈ ਚੀਜ਼ ਤਿਆਰ ਕੀਤੀ ਆਪਦੀ ਫੈਕਟਰੀ 'ਚ, ਉਸ ਤੋਂ ਬਾਅਦ ਉਹਦੇ ਤੇ ਰੇਟ ਉਹਨਾਂ ਨੇ ਕਿੰਨਾ ਛਾਪਣਾ ਹੈ ਵੇਚਣ ਦੇ ਲਈ। 1 ਜਾਂ 2 ਰੁਪਏ 'ਚ ਤਿਆਰ ਹੋਈ ਚੀਜ਼ ਨੂੰ ਉਹਨਾਂ ਨੇ 70 'ਚ ਵੇਚਣਾ ਹੈ ਕਿ 90 'ਚ ਵੇਚਣਾ ਹੈ ਕਿ 140 'ਚ ਵੇਚਣਾ ਹੈ ਕਿ 177 'ਚ ਵੇਚਣਾ ਹੈ, ਇਹ ਉਹਨਾਂ ਦੀ ਮੌਕੇ ਤੇ ਮਨਮਰਜ਼ੀ ਹੈ। ਇੰਜ ਹੋ ਰਿਹਾ, ਮਤਲਬ 1 ਰੁਪਏ 'ਚੋਂ ਚੀਜ਼ ਤਿਆਰ ਕਰਕੇ ਉੱਤੇ ਰੇਟ ਲਿਖ ਦਿੰਦੇ ਆ 1000 ਗੁਣਾ ਵੱਧ, ਤੇ ਫਿਰ ਐਵੇਂ ਹੀ ਆਮ ਲੋਕਾਂ ਦੀ ਲੁੱਟ ਹੋ ਰਹੀ ਹੈ ਤੇ ਸਾਡਾ ਸਿਸਟਮ ਜਿਹੜਾ ਉਹ ਇਹ ਸਭ ਕੁਝ ਦੀ ਇਜਾਜ਼ਤ ਦੇ ਰਿਹਾ। ਹੁਣ ਇਸ ਸਭ ਕੁਝ ਦੇ ਦਰਮਿਆਨ ਜਿਹੜੀਆਂ ਚੇਤਨ ਆਵਾਜ਼ਾਂ ਨੇ, ਉਹਨਾਂ ਨੂੰ ਦਬਾਇਆ ਜਾ ਰਿਹਾ। ਤੁਸੀਂ ਦੇਖੋ, ਪੱਤਰਕਾਰ ਸਾਡੇ ਕਈ ਜਿਹੜੇ ਚੇਤਨ ਜ਼ਮੀਰਾਂ ਵਾਲੇ ਨੇ, ਜਾਗਦੀਆਂ ਜ਼ਮੀਰਾਂ ਵਾਲੇ ਨੇ, ਉਹਨਾਂ ਸਾਡੇ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਨੇ, ਔਰ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਨੇ ਉਹਨਾਂ ਤੇ ਕਦੇ ਕੋਈ ਕਾਰਵਾਈ ਨਹੀਂ, ਕਦੇ ਕੁਝ ਨਹੀਂ। ਉਹਨਾਂ ਤੇ ਪੂਰਾ ਸਿਸਟਮ ਖੁਸ਼ ਹੈ, ਕਿਉਂਕਿ ਸਿਸਟਮ ਚਾਹੁੰਦਾ ਹੈ ਕਿ ਜਿਹੜਾ ਸਾਨੂੰ ਨੰਗਾ ਕਰੇਗਾ, ਸਾਡੇ ਪਾਜ ਉਧੇੜੇਗਾ, ਅਸੀਂ ਉਹ 'ਤੇ ਕਾਰਵਾਈ ਕਰਾਂਗੇ। ਇਹ ਸਿਸਟਮ ਚਾਹੁੰਦਾ ਹੈ। ਤਾਂ ਇਹੀ ਗੱਲ ਹੈ, ਜਿਹੜੇ ਫਿਰ ਪਾਜ ਉਧੇੜਦੇ ਨੇ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਤੁਸੀਂ ਦੇਖੋ, ਪੱਤਰਕਾਰੀ ਇੱਥੇ ਦੋ ਤਰ੍ਹਾਂ ਦੀ ਹੈ, ਇੱਕ ਪਾਲਤੂ ਪੱਤਰਕਾਰੀ ਔਰ ਇੱਕ ਲੋਕ ਪੱਖੀ ਪੱਤਰਕਾਰੀ। ਪਾਲਤੂ ਪੱਤਰਕਾਰੀ ਤੋਂ ਕੋਈ ਤਕਲੀਫ ਨਹੀਂ ਹੈ ਸਰਕਾਰਾਂ ਨੂੰ। ਤਕਲੀਫ ਕਿਹਦੇ ਤੋਂ ਹੈ? ਲੋਕ ਪੱਖੀ ਪੱਤਰਕਾਰੀ ਤੋਂ, ਕਿਉਂਕਿ ਉਹ ਪੱਤਰਕਾਰ ਜਿਹੜੇ ਨਕਾਬ ਪਾੜਦੇ ਨੇ, ਉਹ ਲੇਖਕ ਜਿਹੜੇ ਨਕਾਬ ਪਾੜਦੇ ਨੇ, ਉਹ ਬੁੱਧੀਜੀਵੀ ਜਿਹੜੇ ਸਰਕਾਰਾਂ ਦੇ ਨਕਾਬ ਲਾਹੁੰਦੇ ਨੇ, ਉਹ ਸਾਰੇ ਸਰਕਾਰਾਂ ਨੂੰ ਬਹੁਤ ਭੈੜੇ ਲੱਗਦੇ ਨੇ ਤੇ ਫਿਰ ਇਸੇ ਕਰਕੇ ਸਭ ਦੇ ਉੱਪਰ ਸਖਤ ਕਾਰਵਾਈਆਂ ਹੁੰਦੀਆਂ ਨੇ।
ਹੁਣ ਪੱਤਰਕਾਰਾਂ ਸਮੇਤ 10 ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਕੀ ਇਹ ਜਾਇਜ਼ ਹੈ? ਬਿਲਕੁਲ ਸਰਾਸਰ ਧੱਕੇਸ਼ਾਹੀ। ਪਰ ਸਾਡੇ ਸਮਿਆਂ 'ਚ ਇਹ ਜਿਹੜਾ ਕੁਝ ਹੋ ਰਿਹਾ, ਇਹਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਲਾਜ਼ਮੀ ਭੁਗਤਣਾ ਪਵੇਗਾ। ਆਮ ਆਦਮੀ ਪਾਰਟੀ ਨੂੰ ਲੱਗਦਾ ਹੋ ਸਕਦਾ ਵੀ ਅਸੀਂ ਜੋ ਕਰ ਰਹੇ ਹਾਂ ਠੀਕ ਕਰ ਰਹੇ ਹਾਂ ਤੇ ਬਸ ਅਸੀਂ ਪੱਤਰਕਾਰਾਂ ਨੂੰ ਜਾਂ ਬੋਲਣ ਵਾਲਿਆਂ ਨੂੰ ਦਬਾ ਦਾਂਗੇ, ਪਰ ਨਹੀਂ, ਆਮ ਆਦਮੀ ਪਾਰਟੀ ਨੂੰ ਇਹ ਗੱਲ ਸਮਝ ਲੱਗ ਜਾਣੀ ਚਾਹੀਦੀ ਹੈ ਕਿ ਉਹ ਜੋ ਕਰ ਰਹੇ ਨੇ ਉਹਦਾ ਖਮਿਆਜਾ ਉਹਨਾਂ ਨੂੰ ਹੀ ਭੁਗਤਣਾ ਪੈਣਾ। ਹੁਣ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਪੱਤਰਕਾਰਾਂ, ਬੁੱਧੀਜੀਵੀਆਂ ਨਾਲ ਪੰਜਾਬ 'ਚ ਪੰਗਾ ਨਹੀਂ ਸੀ ਲਿਆ ਜਿਵੇਂ ਭਗਵੰਤ ਮਾਨ ਸਰਕਾਰ ਲੈ ਰਹੀ ਹੈ, ਪਹਿਲਾਂ ਵੀ ਤੇ ਹੁਣ ਵੀ। ਕਦੇ ਫ੍ਰੀਲਾਂਸ ਪੱਤਰਕਾਰ ਮਾਲਵਿੰਦਰ ਮਾਲੀ ਵਰਗੇ ਤੇ ਹੋਰ ਪਹਿਲਾਂ ਉਹਨਾਂ ਤੇ ਕਾਰਵਾਈਆਂ ਹੋਈਆਂ ਤੇ ਹੁਣ ਮਿੰਟੂ ਗੁਰੂ ਸਰੀਆ, ਮਨਿੰਦਰਜੀਤ, ਕਿੰਨੇ ਸਾਰੇ ਹੋਰ ਪੱਤਰਕਾਰ ਨੇ ਜਿਨ੍ਹਾਂ ਦੇ ਉੱਪਰ ਕਾਰਵਾਈ ਹੋ ਰਹੀ ਹੈ। ਕੀ ਇਸ ਤਰ੍ਹਾਂ ਸੱਚ ਡਰ ਜਾਏਗਾ? ਉਹ ਕਹਿੰਦੇ ਹਨੇਰ ਨਾ ਸਮਝੇ ਕਿ ਸੂਰਜ ਡਰ ਗਿਆ, ਹਨੇਰ ਨਾ ਸਮਝੇ ਕਿ ਸੱਚ ਮਰ ਗਿਆ। ਬਿਲਕੁਲ ਸੱਚ ਹੈ ਇਹ। ਸੱਚ ਮਰਿਆ ਨਹੀਂ ਤੇ ਸੂਰਜ ਡਰਿਆ ਨਹੀਂ। ਸੱਚ ਜਿਉਂਦਾ ਰਹੇਗਾ ਤੇ ਸੂਰਜ ਚੜ੍ਹਦਾ ਰਹੇਗਾ। ਸੋ ਸਰਕਾਰਾਂ ਨੂੰ ਬਾਜ ਆਉਣਾ ਚਾਹੀਦਾ ਮੈਨੂੰ ਲੱਗਦਾ। ਮੇਰੀ ਤਬੀਅਤ ਥੋੜ੍ਹੀ ਅੱਜ ਠੀਕ ਨਹੀਂ, ਇਸ ਕਰਕੇ ਮੇਰੇ ਤੋਂ ਪ੍ਰੋਪਰ ਗੱਲ ਨਹੀਂ ਹੋ ਰਹੀ, ਬੁਖਾਰ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਗੱਲ ਕਰਨੀ ਜ਼ਰੂਰੀ ਸੀ, ਤੁਹਾਡੇ ਨਾਲ ਕੀਤੀ ਹੈ। ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।